ਜੈ ਗੁਰਦੇਵ, ਧੰਨ ਗੁਰਦੇਵ। ਅੱਜ ਰੱਖੜੀ ਦਾ ਦਿਨ ਹੈ ਔਰ ਸਿਆਣਿਆਂ ਨੇ ਬਹੁਤ ਵਧੀਆ ਇਹ ਤਿਉਹਾਰ ਬਣਾਇਆ ਹੈ। ਇਹ ਕਿਸੇ ਧਰਮ ਦਾ ਨਹੀਂ, ਕਿਸੇ ਜਾਤ ਦਾ ਨਹੀਂ, ਕਿਸੇ ਇੱਕ ਕਮਿਊਨਿਟੀ ਦਾ ਨਹੀਂ ਹੈ। ਇਹ ਤਿਉਹਾਰ ਹਰ ਉਸ ਭੈਣ ਦਾ ਹੈ, ਭਰਾ ਦਾ ਹੈ, ਜੋ ਹੱਥ 'ਤੇ ਰੱਖੜੀ ਬੰਨ੍ਹਦੀ ਭੈਣ, ਉਸ ਭੈਣ ਦਾ ਹੈ, ਕਿਉਂਕਿ ਭੈਣ ਆਪਣੇ ਭਰਾ ਲਈ, ਭਰਾ ਦੇ ਬੱਚਿਆਂ ਲਈ, ਭਰਾ ਦੇ ਜੀਵਨ ਸਾਥੀ ਲਈ ਔਰ ਸਾਰੇ ਮਾਪਾ ਪਰਿਵਾਰ ਲਈ ਦੁਆਵਾਂ ਮੰਗਦੀ ਹੈ ਕਿ ਮੇਰਾ ਮਾਪਾ ਪਰਿਵਾਰ ਹਮੇਸ਼ਾ ਸੁਖੀ ਵਸਦਾ ਰਹੇ। ਕਿਉਂਕਿ ਇੱਕ ਲੜਕੀ ਹੈ ਜੋ ਹਮੇਸ਼ਾ ਜਨਮ ਤੋਂ ਲੈ ਕੇ ਬੁਢਾਪੇ ਤੱਕਰ ਹਮੇਸ਼ਾ ਆਪਣੇ ਮਾਪਾ ਪਰਿਵਾਰ ਦਾ ਔਰ ਵਿਆਹ ਤੋਂ ਬਾਅਦ ਸਹੁਰਾ ਪਰਿਵਾਰ ਦਾ ਖਿਆਲ ਰੱਖਦੀ ਹੈ। ਇਹ ਤਿਉਹਾਰ ਬਹੁਤ ਹੀ ਸੋਹਣਾ ਔਰ ਪਵਿੱਤਰ ਤਿਉਹਾਰ ਹੈ, ਜਿਸ ਦੇ ਵਿੱਚ ਸਾਲ ਬਾਅਦ ਹੀ ਸਹੀ ਇੱਕ ਭੈਣ ਦੇ ਨਾਲ ਭਰਾ ਨੂੰ ਮਿਲਣ ਦਾ ਬਹਾਨਾ ਮਿਲ ਜਾਂਦਾ ਹੈ। ਹੁਣ ਸਮਾਂ ਹੀ ਇਸ ਤਰ੍ਹਾਂ ਦਾ ਆ ਗਿਆ ਹੈ ਕਿ ਕਿਸੇ ਕੋਲ ਵੀ ਟਾਈਮ ਨਹੀਂ ਹੈ ਕਿਸੇ ਦੇ ਘਰ ਜਾਣ ਦਾ, ਕਿਸੇ ਨੂੰ ਮਿਲਣ ਦਾ। ਹਰ ਬੰਦਾ ਇੰਨਾ ਕੁ ਬਿਜ਼ੀ ਹੋ ਚੁੱਕਾ ਹੈ ਕਿ ਉਸ ਕੋਲ ਸਮਾਂ ਨਹੀਂ ਹੁੰਦਾ। ਸੋ ਬਹੁਤ ਹੀ ਮੈਂ ਕਹਿੰਦਾ ਵਧੀਆ ਤਿਉਹਾਰ, ਸਤਿਗੁਰਾਂ ਦੀ ਅਪਾਰ ਕਿਰਪਾ, ਅੱਜ ਸਾਡੇ ਘਰ ਸਾਡੀ ਭੈਣ ਰੱਖੜੀ ਬੰਨ੍ਹਣ ਆਈ ਹੈ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਸਾਡੀ ਵੱਡੀ ਭੈਣ ਜਸਵੀਰ ਕੌਰ, ਜਿਸ ਦੀ ਲੰਬੀ ਲੰਬੀ ਉਮਰ ਹੋਵੇ, ਸਤਿਗੁਰੂ ਜੀ ਇਸ ਨੂੰ ਤੰਦਰੁਸਤੀ ਬਖਸ਼ਣ, ਹਮੇਸ਼ਾ ਖੁਸ਼ ਰੱਖੇ। ਇਹੀ ਅਰਦਾਸ ਬੇਨਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਕਰਦੇ ਹਾਂ, ਕਿਉਂਕਿ ਭੈਣਾਂ ਦਾ ਪਿਆਰ ਕਦੇ ਵੀ ਘੱਟ ਨਹੀਂ ਹੁੰਦਾ। ਬਚਪਨ ਤੋਂ ਲੈ ਕੇ ਇਕੱਠੇ ਖੇਡੇ ਔਰ ਜਵਾਨੀ ਦੇ ਵਿੱਚ ਵਿਆਹ ਤੋਂ ਬਾਅਦ ਜਿਸ ਵੇਲੇ ਭੈਣ ਦਾ ਵਿਆਹ ਹੋ ਜਾਂਦਾ ਤੇ ਉਹ ਆਪਣੇ ਸਹੁਰਾ ਪਰਿਵਾਰ ਦੇ ਘਰ ਵਿੱਚ ਚਲੀ ਜਾਂਦੀ ਹੈ। ਫਿਰ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਹੁੰਦੇ ਹਾਂ ਕਿ ਪੁੱਛ ਕੇ ਜਾਣਾ, ਪੁੱਛ ਕੇ ਆਉਣਾ, ਇੱਕ ਵਚਨਬੱਧ ਹੋ ਜਾਂਦਾ ਇਨਸਾਨ। ਪਰ ਇੱਕ ਬਹਾਨਾ ਹੈ ਜੋ ਰੱਖੜੀ ਦਾ। ਇਹ ਕਿਸੇ ਧਰਮ ਦਾ ਤਿਉਹਾਰ ਨਹੀਂ ਹੈ, ਕਿਸੇ ਜਾਤ ਦਾ ਨਹੀਂ ਹੈ, ਇਹ ਸਭਨਾਂ ਦਾ ਤਿਉਹਾਰ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਅੱਜ ਦੇ ਦਿਨ 'ਤੇ ਕਿ ਜੋ ਸਾਡੀ ਭੈਣ ਸਾਡੇ ਰੱਖੜੀ ਬੰਨ੍ਹਣ ਆਉਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਭਰਾਵਾਂ ਲਈ, ਅਰਦਾਸ ਬੇਨਤੀ ਕਰਦਾ ਕਿ ਜਿਨ੍ਹਾਂ ਦੀਆਂ ਭੈਣਾਂ ਹਨ, ਉਹਨਾਂ ਭੈਣਾਂ ਭਰਾਵਾਂ ਦਾ ਹਮੇਸ਼ਾ ਪਿਆਰ ਬਣਿਆ ਰਹੇ। ਸਤਿਗੁਰੂ ਰਵਿਦਾਸ ਮਹਾਰਾਜ ਸਭ ਨੂੰ ਲੰਬੀਆਂ ਉਮਰਾਂ ਬਖਸ਼ਣ, ਤੰਦਰੁਸਤੀਆਂ ਬਖਸ਼ੇ, ਇਹੀ ਅਰਦਾਸ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।